ਜ਼ਿਲ੍ਹਾ ਬਰਨਾਲਾ ਦੀ ਅਠਾਰ੍ਹਵੀਂ ਵਰ੍ਹੇਗੰਢ ਮੌਕੇ ਅੱਜ ਬਰਨਾਲਾ ਨੂੰ ਇੱਕ ਹੋਰ ਵੱਡਾ ਤੋਹਫਾ ਮਿਲਿਆ। ਅੱਜ ਜਦੋਂ ਬਰਨਾਲੇ ਜ਼ਿਲ੍ਹੇ ਦੀ ਅਠਾਰ੍ਹਵੀਂ ਵਰ੍ਹੇਗੰਢ ਵਿਕਾਸ ਪੁਰਸ਼ ਸਰਦਾਰ ਕੇਵਲ ਸਿੰਘ ਢਿੱਲੋਂ ਵੱਲੋਂ ਪੱਤਰਕਾਰ ਸਾਥੀਆਂ ਨਾਲ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਸੀ, ਉਸੇ ਵੇਲੇ ਹੀ ਕੇਂਦਰ ਸਰਕਾਰ ਨੇ ਸਰਦਾਰ ਕੇਵਲ ਸਿੰਘ ਢਿੱਲੋਂ ਦੇ ਯਤਨਾਂ ਸਦਕਾ ਬਰਨਾਲਾ ਵਾਸੀਆਂ ਦੀ ਚਿਰਾਂ ਤੋਂ ਲਟਕਦੀ ਆ ਰਹੀ ਮੰਗ ਨੂੰ ਪੂਰਾ ਕਰਦਿਆਂ ਬਰਨਾਲਾ ਤੋਂ ਲੁਧਿਆਣਾ ਤੱਕ ਰੇਲਵੇ ਲਾਈਨ ਨੂੰ ਮਨਜ਼ੂਰੀ ਦੇ ਦਿੱਤੀ ਅਤੇ ਅੱਜ ਰੇਲਵੇ ਲਾਈਨ ਦਾ ਸਰਵੇ ਲਈ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਬਰਨਾਲਾ ਦੇ ਵਿੱਚ ਲੋਕ ਕਹਿੰਦੇ ਸੁਣੇ ਗਏ ਕਿ ਐਵੇਂ ਤਾਂ ਨਹੀਂ ਕੇਵਲ ਢਿੱਲੋਂ ਨੂੰ ਕਹਿੰਦੇ ਵਿਕਾਸ ਪੁਰਸ਼, ਸਰਦਾਰ ਕੇਵਲ ਸਿੰਘ ਢਿੱਲੋਂ ਜੋ ਕਹਿੰਦੇ ਹਨ ਉਹ ਕਰ ਵਿਖਾਉਂਦੇ ਹਨ। ਤੁਹਾਨੂੰ ਦੱਸ ਦਈਏ ਕਿ ਅੱਜ ਤੋਂ ਅਠਾਰਾਂ ਵਰ੍ਹੇ ਪਹਿਲਾਂ ਸਰਦਾਰ ਕੇਵਲ ਸਿੰਘ ਢਿੱਲੋਂ ਨੇ ਹੀ ਬਰਨਾਲੇ ਨੂੰ ਜ਼ਿਲ੍ਹੇ ਦਾ ਦਰਜਾ ਦਵਾਇਆ ਸੀ, ਜਿਸ ਤੋਂ ਬਾਅਦ ਬਰਨਾਲੇ ਦੇ ਵਿੱਚ ਵਿਕਾਸ ਕਾਰਜਾਂ ਦੀ ਝੜੀ ਲੱਗ ਗਈ ਸੀ ਤੇ ਹੁਣ ਫੇਰ ਕੇਵਲ ਢਿੱਲੋਂ ਨੇ ਆਪਣਾ ਕੀਤਾ ਵਾਅਦਾ ਪੂਰਾ ਕੀਤਾ ਅਤੇ ਕੇਂਦਰ ਸਰਕਾਰ ਕੋਲੋਂ ਬਰਨਾਲਾ ਤੋਂ ਲੁਧਿਆਣਾ ਤੱਕ ਰੇਲਵੇ ਲਾਈਨ ਨੂੰ ਮਨਜ਼ੂਰ ਕਰਵਾਇਆ ਹੈ।
ਥੋੜਾ ਨੇੜੇ ਕਰ
ਮੜਾ ਅੱਗੇ ਗੱਲ
ਸਾਰਾ ਉਧਰ ਪ੍ਰੈਸ ਸਾਹਮਣੇ ਫਰੰਟ ਆਪਾਂ ਮਗਰ ਹੋ ਯਾਰ। ਬਾਈ ਆਪਾਂ ਅਮਨ ਫੇਰ
ਥੋੜਾ ਪਿੱਛੇ ਹੋ ਜੀ।
ਪਿੱਛੇ ਆ ਜਾਓ, ਹੋਰ ਆ ਜਾਓ। ਇੱਕ ਮਿੰਟ ਲੋ ਸਾਹਿਬ, ਇੱਕ ਮਿੰਟ ਜੀ।
ਯਾਰ ਪਿੱਛੇ ਹੋ ਜਾਓ ਬਾਈ, ਯਾਰ ਆ ਨਹੀਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਬਾਈ।
ਵੀਰੇ ਵੀਰੇ ਤੁਸੀਂ ਵੀਰੇ ਪਿੱਛੇ ਹੋ ਜਾਓ ਯਾਰ।
ਬਾਈ ਪਿੱਛੇ ਹੋ ਜਾਓ। ਫਰੇਮ ਵੀ ਆਣਾ ਚਾਹੀਦਾ ਨਾ, ਸਮਝਦਾ ਨਹੀਂ।
ਕੇਕ ਤੇ ਅਸੀਂ ਜ਼ਿਲ੍ਹਾ ਬਣਾਇਆ
ਚਲੋ ਉੱਨੀ ਨਵੰਬਰ ਜੀ, ਉੱਨੀ ਨਵੰਬਰ ਦੋ ਹਜ਼ਾਰ ਛੇ।
ਇਹ ਅਠਾਰਵੀਂ ਐਨੀਵਰਸਰੀ ਜਿਹੜੀ ਹੈ।
ਹਾਂਜੀ ਹਾਂਜੀ।
ਚਲੋ ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ।
ਇਹਨੂੰ ਨਾਲ ਢਿੱਲੋਂ ਸਾਹਿਬ ਦੇ ਜਿੱਤ ਦਾ ਵੀ ਸਮਝ
ਜਿੱਤ ਦਾ ਅਰਦਾਸ ਕਰੋ ਵਾਹਿਗੁਰੂ ਜੀ ਵੀ ਇਸ ਤਰ੍ਹਾਂ ਕੇਕ ਕੱਟਦੇ ਰਹੀਏ।
ਇੱਥੇ ਲਾ ਲਓ, ਮੈਂ ਫੋਟੋ ਕਰਾਉਣੀ ਹੈ ਇਕੱਲੀ, ਉਹ ਨਾ ਲਾਇਓ, ਫੋਟੋ ਕਰਾਉਣੀ ਹੈ। ਲਓ ਜੀ, ਚਲੋ ਮੁਬਾਰਕਾਂ ਜੀ ਬਹੁਤ ਬਹੁਤ ਜਿੱਤ ਦੀਆਂ ਤੇ
ਜਿਹੜੀ ਬਰਨਾਲੇ ਦੀ ਤਰੱਕੀ ਹੋਈ ਆ ਉਹ ਜ਼ਿਲ੍ਹਾ ਬਣਨ ਕਰਕੇ ਹੀ ਹੋਈ ਆ। ਇਸੇ ਹੰਡਿਆਏ ਬਾਜ਼ਾਰ ਦੇ ਵਿੱਚ ਖੜ ਕੇ ਜਿਵੇਂ ਮੇਰਾ ਵੀਰ ਕਰਨ ਕਿੱਥੇ ਆ ਹੁਣ ਕਹਿ ਰਿਹਾ ਸੀ ਕਿ ਇੱਥੇ ਕਿਹਾ ਸੀ ਵੀ ਹਨੇਰੀਆਂ ਲਿਆ ਦਿਆਂਗੇ ਵਿਕਾਸ ਦੀਆਂ। ਇਹ ਬਰਨਾਲਾ ਜ਼ਿਲ੍ਹਾ ਬਣਿਆ ਤਾਂ ਹੀ ਬਰਨਾਲੇ ਦੇ ਵਿੱਚ ਡਿਵੈਲਪਮੈਂਟ ਆਈ, ਪ੍ਰਬੰਧਕੀ ਕੰਪਲੈਕਸ ਆਏ, ਇਸੇ ਦੇ ਵਿੱਚ ਅੰਡਰ ਬ੍ਰਿਜ ਬਣੇ, ਓਵਰ ਬ੍ਰਿਜ ਬਣੇ, ਬਰਨਾਲਾ ਰਾਏਕੋਟ ਸੜਕ, ਸੀਵਰ ਟਰੀਟਮੈਂਟ ਪਲਾਂਟ ਲੱਗੇ, ਸਾਰੀਆਂ ਕਾਲੋਨੀਆਂ ਬਣੀਆਂ। ਪੂਟਾ ਤੋਂ ਕਾਲੋਨੀ ਅਸੀਂ ਰਿਮੂਵ ਕਰਾ ਕੇ ਲੋਕਾਂ ਨੂੰ, ਉੱਥੋਂ ਜਿਹੜੇ ਲੋਕ ਵਿਚਾਰੇ ਫਸੇ ਹੋਏ ਸੀ ਪਲਾਟ ਲੈ ਕੇ, ਜੋ ਕੁਛ ਹੋਇਆ ਜੇ ਜ਼ਿਲ੍ਹਾ ਬਣਿਆ ਤਾਂ ਹੀ ਹੋਇਆ। ਸੋ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ ਸਾਰੇ ਲੋਕਾਂ ਦੇ ਜੋ ਉਤਸ਼ਾਹ ਦੇ ਲਈ ਤੁਸੀਂ ਜਦੋਂ ਮੰਗ ਕੀਤੀ, ਮੈਂ ਇਹ ਵਾਅਦਾ ਕੀਤਾ ਸੀ। ਅੱਜ ਗੱਲਾਂ ਤਾਂ ਬਹੁਤ ਕਰਦੇ ਆ ਜਿਹੜੇ ਦੂਜੇ ਇੱਥੋਂ ਦੇ ਲੀਡਰ ਸਾਹਿਬਾਨ ਆਏ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਕੇਵਲ ਸਿੰਘ ਢਿੱਲੋਂ ਨੇ ਕਿਹਾ ਸੀ ਜੇ ਜ਼ਿਲ੍ਹਾ ਬਣੂ ਤਾਂ ਇਲੈਕਸ਼ਨ ਲੜਾਂਗੇ। ਇਲੈਕਸ਼ਨ ਤਾਂ ਲੜਿਆ ਸੀ, ਪਹਿਲਾਂ ਜ਼ਿਲ੍ਹਾ ਬਣਾਇਆ ਸੀ, ਫਿਰ ਬਰਨਾਲਾ ਰਾਏਕੋਟ ਸੜਕ ਬਣੀ ਤਾਂ ਇਲੈਕਸ਼ਨ ਲੜਿਆ ਸੀ। ਸੋ ਗੱਲਾਂ ਕਰਨੀਆਂ ਸੌਖੀਆਂ ਨੇ, ਨਿਭਾਉਣੀਆਂ ਬੜੀਆਂ ਔਖੀਆਂ ਨੇ। ਇਹ ਤਾਂ ਉਹ ਗੱਲ ਜਿਵੇਂ ਪਹਿਲਾਂ ਕਿਹਾ, ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ। ਹੁਣੇ ਮਸ਼ਹੂਰੀ ਕਰਨ ਵਾਲੇ ਆਏ ਆ, ਇਹ ਡੁਗਡੁਗੀ ਵਜਾਉਣ ਆਏ ਆ, ਇਹਨਾਂ ਨੂੰ ਪਤਾ ਨਹੀਂ ਹੈਗਾ ਕਿ ਬਰਨਾਲੇ ਦੇ ਲੋਕ ਸਭ ਕੁਝ ਜਾਣਦੇ ਆ। ਅੱਜ ਮੈਂ ਭਾਰਤੀ ਜਨਤਾ ਪਾਰਟੀ ਦਾ, ਭਾਰਤ ਦੀ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਅੱਜ ਜਿਹੜਾ ਬਰਨਾਲਾ ਮੁੱਲਾਂਪੁਰ ਰਾਏਕੋਟ ਰੇਲਵੇ ਲਿੰਕ ਜੋੜਿਆ ਗਿਆ, ਉਹਦੇ ਨਾਲ ਬਹੁਤ ਵੱਡਾ ਫਾਇਦਾ ਹੋਏਗਾ ਇਸ ਇਲਾਕੇ ਨੂੰ। ਔਰ ਮੈਂ ਉਮੀਦ ਕਰਦਾ ਕਿ ਇਸ ਇਲਾਕੇ ਦੇ ਲਈ ਅੱਗੇ ਵੀ ਭਾਰਤੀ ਜਨਤਾ ਪਾਰਟੀ ਇਹੋ ਜਿਹੇ ਕੰਮ ਕਰਦੇ ਰਹੇਗੀ। ਔਰ ਮੈਂ ਬਹੁਤ ਹੀ ਭਾਰਤ ਭਾਰਤ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਮੈਂ ਧੰਨਵਾਦ ਕਰਦਾ ਕਿ ਇਹ ਬਹੁਤ ਵਧੀਆ ਉਪਰਾਲਾ। ਮੈਂ ਹਮੇਸ਼ਾ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਵਿਕਾਸ ਵਿੱਚ ਵਿਸ਼ਵਾਸ ਕਰਦੀ ਆ ਔਰ ਇਹ ਜਿਹੜਾ ਸਾਨੂੰ ਰੇਲਵੇ ਲਿੰਕ ਲਿੰਕ ਦਿੱਤਾ ਹੈਗਾ, ਰੇਲਵੇ ਲਿੰਕ ਜਿਹੜਾ ਬਰਨਾਲੇ ਤੋਂ ਲੈ ਕੇ ਮੁੱਲਾਂਪੁਰ ਰਾਏਕੋਟ ਤੱਕ ਹੋਇਆ, ਇਹ ਸਾਨੂੰ ਬਹੁਤ ਵੱਡੀ ਫੈਸਿਲਿਟੀ ਇੱਥੇ ਮਿਲੇਗੀ। ਇਹਦੇ ਨਾਲ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਪੰਜਾਬ ਸਰਕਾਰ ਪੰਜਾਬ ਸਰਕਾਰ ਦੇ ਨਹੀਂ ਕਰ ਸਕੀ ਤੇ ਇਹਦੇ ਜਿਹੜੀ ਕੀਤੀ ਆ, ਇਹ ਸੈਂਟਰ ਸਰਕਾਰ ਵੱਲੋਂ ਹੋਇਆ ਕਿ ਰੇਲਵੇ ਲਾਈਨ, ਰੇਲਵੇ ਜਿਹੜਾ ਡਿਪਾਰਟਮੈਂਟ ਹੈ ਸੈਂਟਰ ਸਰਕਾਰ ਵੱਲੋਂ ਹੁੰਦਾ। ਇਸ ਕਰਕੇ ਮੈਂ ਸੈਂਟਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਰਿੰਦਰ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਸ ਕਰਕੇ ਬਹੁਤ ਜ਼ਿਆਦਾ ਧੰਨਵਾਦ ਸਾਡਾ ਇਹ ਇਹ ਸਾਡਾ ਰੇਲਵੇ ਲਿੰਕ ਜੋੜਨ ਦੇ ਲਈ।